ਜਿਹੜੇ ਕਹਿੰਦੇ ਸੀ ਇਹ ਜਿਹੜੇ ਮੋਰਚੇ ਵਾਲੇ ਇਹ ਫਸ ਗਏ ਆ, ਉਹ ਬਈ ਅਸੀਂ ਕਿਵੇਂ ਫਸ ਗਏ? ਅਸੀਂ ਕੋਈ ਫਸੇ ਨਹੀਂ ਹੈਗੇ, ਸਰਕਾਰ ਫਸਾ ਲਈ ਆ। ਹੁਣ ਮੋਦੀ ਸਰਕਾਰ ਨੂੰ ਲੱਗਿਆ ਵੀ ਉਹ ਇਲੈਕਸ਼ਨਾਂ ਨਹੀਂ ਜਿੱਤ ਸਕਦਾ, ਇਸੇ ਕਰਕੇ ਚੋਣ ਜਾਬਤਾ ਗਾਂਹ ਖਿੱਚ ਕੇ ਲੈ ਗਏ। ਜੇ ਬਾਈ ਉਹ ਸੱਚੇ ਸੀ ਤਾਂ ਭਾਈ ਜਿਹੜੇ ਮੁੱਦੇ, ਜਿਹੜਾ ਉਹਨਾਂ ਪੰਜ ਸਾਲ ਵਿਕਾਸ ਕੀਤਾ, ਜਿਹੜਾ ਕੰਮ ਕੀਤਾ, ਉਹਨਾਂ ਤੇ ਉਹਨਾਂ ਨੂੰ ਇਲੈਕਸ਼ਨ ਲੜ ਲੈਣੀ ਚਾਹੀਦੀ ਸੀ। ਕੌਨਫੀਡੈਂਸ ਨਹੀਂ ਆਇਆ ਆਪਣੇ ਖੌਤੀ ਵਿਕਾਸ ਤੇ, ਤਾਂ ਉਹਨਾਂ ਨੇ ਕਿਸਾਨ ਅੰਦੋਲਨ ਨੂੰ ਵੀ ਇਹਦੀ ਸਪੇਸ ਵੀ ਘਟੇ, ਇਹ ਰੁਲੇ, ਉਹ ਸੀ ਏ ਦਾ ਮਸਲਾ ਹੁਣ ਨੋਟੀਫਾਈ ਕਰਤਾ। ਔਰ ਜਿਹੜਾ ਅੰਦੋਲਨ ਦਾ ਸੇਕ ਆ ਉਹਨੇ ਮੋਦੀ ਸਰਕਾਰ ਨੂੰ ਅੰਦਰੋਂ ਹਿਲਾ ਕੇ ਰੱਖ ਦਿੱਤਾ। ਕਿ ਪੰਜਾਬ ਸਰਕਾਰ ਵੀ ਸਪਸ਼ਟ ਕਰੇ ਵੀ ਕਿ ਉਹਨਾਂ ਨੇ ਕੇਂਦਰ ਸਰਕਾਰ ਨੂੰ ਲਿਖਤੀ ਦਿੱਤਾ ਹੈਗਾ ਵੀ ਸਾਨੂੰ ਕੇਂਦਰੀ ਰਿਜ਼ਰਵ ਫੋਰਸਾਂ ਚਾਹੀਦੀਆਂ, ਜੇ ਦਿੱਤਾ ਹੈਗਾ ਤਾਂ ਮੁੱਖ ਮੰਤਰੀ ਸਾਹਿਬ ਸਪਸ਼ਟ ਕਰਨ ਵੀ ਕੀ ਲੋੜ ਪੈ ਗਈ। ਤੁਹਾਨੂੰ ਆਪਣੀ ਪੰਜਾਬ ਪੁਲਿਸ ਤੇ ਯਕੀਨ ਮੁੱਕ ਗਿਆ ਕਿ ਤੁਸੀਂ ਗਾਹਾਂ ਇਲੈਕਸ਼ਨ ਕਰਾ ਲਓਗੇ। ਤੇ ਜਿਹੜਾ ਕੇਜਰੀਵਾਲ ਸਾਹਿਬ ਉਹਨਾਂ ਦਾ ਹਰਿਆਣੇ 'ਚ ਬਿਆਨ ਸੀਗਾ ਵੀ ਕਿਸਾਨਾਂ ਨੂੰ ਐਰਕੀ ਹੰਝੂ ਗੈਸ ਦਿੱਤੇ, ਕੇਜਰੀਵਾਲ ਦੀ ਸਹੀ ਬੋਲੋ, ਕੱਲਾ ਹੰਝੂ ਗੈਸ ਨਹੀਂ, ਗੋਲੀਆਂ ਵੀ ਸਿੱਧੀਆਂ ਮਾਰੀਆਂ ਵਾ ਸਾਨੂੰ। ਤੁਸੀਂ ਅੱਧੀ ਗੱਲ ਲੁਕਾਉਂਦੇ ਕਿਉਂ ਜੋ ਭਾਜਪਾ ਕੋਲੋਂ ਡਰਦੇ ਹੋਏ? ਕੇਜਰੀਵਾਲ ਨੂੰ ਕਹਿੰਦੇ ਬਾਈ ਜੇ ਦਿੱਲੀ 'ਚ ਬੱਤੀ ਵੱਧਦੀ ਰਹੀ ਸੀ ਤੇ ਇੱਥੇ ਵੀ ਬਿਜਲੀ ਸ਼ੰਭੂ ਬਾਰਡਰ ਦੇ ਵਿੱਚ ਵੱਡੀ ਕਰੋ। ਫਿਰ ਹੁਣ ਤੁਹਾਡੇ ਬਿਜਲੀ ਦਫ਼ਤਰ ਘੇਰਨੇ ਪੈਣੇ ਆ ਜਾਂ ਤੁਹਾਡਾ ਐਮਡੀ ਦਾ ਦਫ਼ਤਰ ਘੇਰਨਾ ਪੈਣਾ ਪਟਿਆਲੇ ਵਾਲਾ, ਦੇਖ ਲਿਓ, ਇਹ ਤੇ ਕਰਵਾਵਾਂਗੇ ਸਾਰਾ ਕੁਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਦੇਖ ਲਈਏ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ ਵਾ ਭਰਾਓ। ਤੁਹਾਨੂੰ ਪਤਾ ਵਾ ਇੰਨਾ ਸੌਖਾ ਨਹੀਂ ਹੈਗਾ, ਸਾਨੂੰ ਸਾਡੇ ਤੇ ਵੀਹ ਕਿਸਮ ਦੀਆਂ ਪਾਬੰਦੀਆਂ। ਜਦੋਂ ਮੈਂ ਰੇਲ ਰੋਕੋ ਤੇ ਵੀ ਲਾਈਵ ਕਰ ਰਿਹਾ ਸੀ, ਲਗਭਗ ਮੋਬਾਈਲ ਹੀ ਬੰਦ ਹੋ ਗਿਆ ਸੀਗਾ। ਤੋ ਜਦੋਂ ਤੁਸੀਂ ਇਹਨੂੰ ਦੇਖੋ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਉਨੱਤੀਵਾਂ ਦਿਨ ਹੈਗਾ ਸਾਡਾ ਜਿਹੜਾ ਵਾ ਹਰਿਆਣੇ ਦੇ ਬਾਰਡਰਾਂ ਦੇ ਉੱਤੇ, ਔਰ ਹੁਣ ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰ ਰਹੇ ਹਾਂ ਵੀ ਗਾਹਾਂ ਦੇਖੋ ਹੁਣ ਗਰਮੀਆਂ ਤੁਰ ਪੈਣੀਆਂ ਨੇ ਔਰ ਲਗਭਗ ਗਰਮੀ ਆ ਵੀ ਗਈ ਆ। ਸਾਨੂੰ ਇਹਨਾਂ ਗਰਮੀਆਂ ਦਾ ਹੁਣ ਤੋਂ ਪ੍ਰਬੰਧ ਕਰ ਲੈਣਾ ਚਾਹੀਦਾ। ਤਾਂ ਮੈਂ ਅੱਜ ਵਿਸ਼ਾ ਰੱਖਿਆ ਸੀਗਾ ਜਿਵੇਂ ਪੱਖੇ ਆ, ਜਿਹੜੇ ਵੀ ਜਥੇ ਹੁਣ ਚਲੇ ਗਏ ਆ ਜਾਂ ਹੁਣ ਜਾਣਾ ਜਥਿਆਂ ਨੇ ਆ, ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਜਥੇ ਅੰਮ੍ਰਿਤਸਰ ਜ਼ਿਲ੍ਹੇ ਨੇ ਜਾਂ ਪੂਰੇ ਪੰਜਾਬ ਨੇ ਆਪੋ ਆਪਣੇ ਢੰਗ ਨਾਲ ਆਪਦੇ ਜਥੇ ਵੰਡੇ ਆ। ਅੰਮ੍ਰਿਤਸਰ ਜ਼ਿਲ੍ਹਾ ਜਾਂ ਹੋਰਨਾਂ ਨੇ ਦਸ, ਵੀਹ ਤੇ ਤੀਹ ਕੱਟ ਆਫ ਡੇਟ ਰੱਖ ਲਈਆਂ ਵੀ ਇੱਦਣ ਜਥੇ ਤੋਰਿਆ ਕਰਾਂਗੇ। ਹਰ ਪਿੰਡ ਜਿਹੜਾ ਵਾ ਉਹ ਦਸ ਦਿਨ ਲਾ ਕੇ ਜਿਹੜਾ ਇਹਨਾਂ ਡੇਟਾਂ 'ਤੇ ਜਾਇਆ ਕਰੂ, ਇਹਨਾਂ ਡੇਟਾਂ 'ਤੇ ਆਇਆ ਕਰੂ। ਸਾਰੇ ਆਗੂ ਸਾਹਿਬਾਨਾਂ ਦੀਆਂ ਡਿਊਟੀਆਂ ਲੱਗ ਗਈਆਂ। ਇਹ ਅੰਮ੍ਰਿਤਸਰ ਜ਼ਿਲ੍ਹੇ ਦੀ ਵੰਡ ਹੈ। ਇਸੇ ਤਰੀਕੇ ਨਾਲ ਸਾਡੇ ਪੰਜਾਬ ਦੀਆਂ ਹੋਰ ਜਥੇਬੰਦੀਆਂ ਜਾਂ ਸਾਡੇ ਪੰਜਾਬ ਦੇ ਹੋਰ ਜ਼ਿਲ੍ਹੇ, ਉਹਨਾਂ ਨੇ ਆਪ ਦੇ ਢੰਗ ਨਾਲ ਹਰ ਇੱਕ ਨੇ ਵੰਡ ਕੀਤੀ ਹੋਈ ਆ। ਇਸ ਕਰਕੇ ਬੇਨਤੀ ਵੀ ਜਿਹੜੇ ਵੀ ਹੁਣ ਜਾਣਗੇ ਵੀਰੋ ਜਿਹੜਾ ਵਾ ਉਹ ਉਹਨਾਂ ਨੂੰ ਬੇਨਤੀ ਆ ਵੀ ਉਹ ਜਦੋਂ ਤੁਰਦੇ ਆ, ਇੱਕ ਤਾਂ ਪੱਖਾ, ਇੱਕ ਲੰਮੀ ਤਾਰ ਇਹ ਵੀ ਚਾਹੀਦੀ, ਲੰਮੀ ਤਾਰ ਚਾਹੀਦੀ ਆ। ਔਰ ਇਹ ਤੋਂ ਗਾਹਾਂ ਜਿਵੇਂ ਦੇਖੋ ਨਾ ਤਰਪਾਲ ਲੱਗੀ ਆ, ਚਾਰ ਚੁਫੇਰੇ ਚੁੱਕ ਕੇ ਤਰਪਾਲ ਹਵਾਦਾਰ ਕਰਾ ਕੇ ਤੇ ਉਹਨੂੰ ਜਾਲੀ ਲਾਉਣੀ ਪੈਣੀ, ਹਰੀ ਜਾਲੀ ਆ ਜਾਂਦੀ ਆ, ਮਗਰ ਜਾਲੀ ਰੱਖਣੀ ਪੈਣੀ ਆ, ਇਹ ਉਹ ਦੂਰੀ। ਔਰ ਫਿਰ ਮੱਛਰ ਤੋਂ ਬਚਣ ਲਈ ਬਹੁਤ ਸਾਰਾ ਸਾਡੇ ਕੋਲ ਸਮਾਨ ਹੁੰਦਾ, ਅੰਦਰ ਅਸੀਂ ਲਾ ਸਕਦੇ ਹਾਂ, ਠੀਕ ਆ। ਆਟੋਮੌਸ ਵੀ ਆਪਾਂ ਲੈ ਲੈਣੀ ਹੁੰਦੀ। ਇਸ ਕਿਸਮ ਦੇ ਸਾਰੇ ਸਮਾਨ ਗਰਮੀਆਂ ਦੇ, ਹੁਣ ਗਰਮੀਆਂ ਦੇ ਆਪਣੇ ਲੀੜੇ ਕੱਪੜੇ ਜਿਹੜੇ ਆ ਅੱਜ ਤੋਂ ਜੁੱਟ ਪਈਏ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਕੋਈ ਸੇਵਾ ਕਰਨਾ ਚਾਹੁੰਦੇ ਆ, ਜਥੇਬੰਦੀਆਂ ਵੀ ਪ੍ਰਬੰਧ ਕਰਨਗੀਆਂ। ਗਾਂਹ ਦੇਖੋ ਛੋਟਾ ਜਿਹਾ ਅੱਗ ਬੁਝਾਊ ਜੰਤਰ ਹੁੰਦਾ ਵਾ, ਸੋ ਇਹਨਾਂ ਦੀ ਵੀ ਉੱਥੇ ਲੋੜ ਪੈਣੀ ਹੈਗੀ ਆ। ਜਿਹੜੇ ਵੀਰ ਉੱਥੇ ਸੇਵਾ ਲਾ ਕੇ ਪਹੁੰਚਣ, ਉਹਨਾਂ ਨੂੰ ਬੇਨਤੀ ਆ ਉਹ ਜ਼ਰੂਰ ਨਾਲ ਆਉਣ, ਕਿਉਂਕਿ ਗਾਹਾਂ ਹਨੇਰੀ ਝੱਖੜ ਵੀ ਗਾਂਹ ਮਹੀਨਿਆਂ 'ਚ ਜਾ ਕੇ ਵੱਧ ਆਉਂਦੇ ਹੈਗੇ ਆ, ਔਰ ਉਹਦੇ ਨਾਲ ਜਿਹੜਾ ਵਾ ਇਹ ਸਮੱਸਿਆ ਵੀ ਆ ਸਕਦੀ ਆ। ਤਾਂ ਉਹ ਜਦੋਂ ਸਾਡੇ ਕੋਲ ਹੋਣਗੇ ਉਹਦੇ ਪ੍ਰਬੰਧ ਵੀ ਸਾਨੂੰ ਕਰਨੇ ਪੈਣੇ ਹੈਗੇ ਆ। ਤੋ ਇਸ ਕਰਕੇ ਭਰਾਓ ਇਹ ਜਿਹੜਾ ਹੁਣ ਅੰਦੋਲਨ ਆ, ਦੇਖੋ ਅੰਦੋਲਨ ਕੋ ਅਣਖ ਦਾ ਸਵਾਲ ਨਹੀਂ ਵੀ ਅਸੀਂ ਫੈਸਲਾ ਕਰ ਲਿਆ ਵੀ ਬੈਠੇ ਰਹਿਣਾ। ਹੁਣ ਠੀਕ ਆ, ਜਦੋਂ ਤੱਕ ਸਰਕਾਰ ਮੰਨਦੀ ਨਹੀਂ ਹੈਗੀ, ਜਦੋਂ ਤੱਕ ਸਰਕਾਰ ਸਾਡੀ ਗੱਲ ਸੁਣਦੀ ਨਹੀਂ ਹੈਗੀ ਬਈ, ਓਨਾ ਚਿਰ ਸੰਘਰਸ਼ ਤਾਂ ਕਰਨਾ ਪੈਣਾ। ਇਸ ਕਰਕੇ ਸਾਰਿਆਂ ਨੂੰ ਬਾਈ ਬੇਨਤੀ ਆ ਵੀ ਇਹ ਲੰਮੇ ਦਾ ਦੇ ਸੰਘਰਸ਼ ਵਿੱਚ ਆਪੋ ਆਪਣਾ ਪ੍ਰਬੰਧ ਕਰਕੇ, ਵੰਡ ਵੰਡਾਈ ਕਰਕੇ ਲਗਾਤਾਰ ਚੱਲਣਾ। ਦੇਖੋ ਉਹਨਾਂ ਕੋਲੇ ਰਾਹ ਖੁੱਲ੍ਹੇ ਆ। ਹੁਣ ਮੋਦੀ ਸਰਕਾਰ ਬੁਰੀ ਤਰ੍ਹਾਂ ਇਸ ਅੰਦੋਲਨ ਵਿੱਚ ਫਸ ਚੁੱਕੀ ਆ, ਇਸੇ ਕਰਕੇ ਚੋਣ ਜਾਬਤਾ ਗਾਂਹ ਖਿੱਚ ਕੇ ਲੈ ਗਏ। ਨਹੀਂ ਤੇ ਬਹੁਤ ਸਾਰੇ ਮਾਹਰ ਸਾਰੀਆਂ ਦੀਆਂ ਜਿਹੜੀਆਂ ਜਾਇਜ਼ੇ ਗਲਤ ਹੋ ਗਏ ਵੀ ਫਰਵਰੀ ਦੇ ਲਾਸਟ ਹੀ ਇਹਨਾਂ ਚੋਣਾਂ ਕਰ ਦੇਣੀਆਂ ਜੀ, ਫਸਟ ਵੀਕ ਹੋ ਜੂਗੀ ਜੀ ਮਾਰਚ ਦੀ। ਤੋਂ ਕਿਉਂ ਲੈ ਕੇ ਗਏ? ਹੁਣ ਮੋਦੀ ਸਰਕਾਰ ਨੂੰ ਲੱਗਿਆ ਵੀ ਉਹ ਇਲੈਕਸ਼ਨਾਂ ਨਹੀਂ ਜਿੱਤ ਸਕਦਾ, ਤਾਂ ਉਹਨਾਂ ਨੇ ਕਿਸਾਨ ਅੰਦੋਲਨ ਨੂੰ ਵੀ ਇਹਦੀ ਸਪੇਸ ਵੀ ਘਟੇ, ਇਹ ਰੁਲੇ, ਉਹ ਸੀ ਏ ਦਾ ਮਸਲਾ ਹੁਣ ਨੋਟੀਫਾਈ ਕਰਤਾ। ਮੰਨ ਲਓ ਜੇ ਮੋਦੀ ਸਰਕਾਰ ਨੇ ਵਿਕਾਸ ਵਧੀਆ ਕੀਤਾ ਸੀ, ਜੇ ਉਹਨਾਂ ਨੂੰ ਕੌਨਫੀਡੈਂਸ ਸੀਗਾ ਵੀ ਅਸੀਂ ਇਲੈਕਸ਼ਨ ਜਿੱਤ ਜਾਣੀ ਆ, ਫਿਰ ਸੀ ਏ ਦਾ ਮੁੱਦਾ ਵਿੱਚ ਲਿਆਉਣ ਦੀ ਕੋਈ ਲੋੜ ਨਹੀਂ ਸੀ ਹੈਗੀ। ਇਸੇ ਕਰਕੇ ਹੁਣ ਲਿਆਂਦਾ ਗਿਆ ਇਲੈਕਸ਼ਨਾਂ ਦੇ ਸਾਹਮਣੇ।
ਉਹਨਾਂ ਨੂੰ ਲੱਗਦਾ ਵੀ ਅਸੀਂ ਜਿੱਤ ਨਹੀਂ ਰਹੇ। ਇਹ ਇਹ ਪਹਿਲੀ ਔਰ ਜਿਹੜਾ ਅੰਦੋਲਨ ਦਾ ਸੇਕ ਆ, ਉਹਨੇ ਮੋਦੀ ਸਰਕਾਰ ਨੂੰ ਅੰਦਰੋਂ ਹਿਲਾ ਕੇ ਰੱਖ ਦਿੱਤਾ, ਸਮੱਸਿਆ ਕ੍ਰੀਏਟ ਕੀਤੀ। ਇਸ ਕਰਕੇ ਇਹਦਾ ਰਾਤ ਨੋਟੀਫਿਕੇਸ਼ਨ ਹੋਇਆ ਵਾ। ਬੇਸ਼ੱਕ ਅਜੇ ਨੋਟੀਫਿਕੇਸ਼ਨ ਕੀ ਹੋਇਆ ਵਾ ਉਹ ਸਾਰਾ ਪੜ੍ਹਨ ਦਾ ਵਿਸ਼ਾ ਵਾ, ਸਾਰਾ ਸੋਚ ਕੇ ਤੇ ਫਿਰ ਕਿਵੇਂ ਚੱਲਣਾ, ਪਰ ਇਹ ਜ਼ਰੂਰ ਆ ਵੀ ਇਹ ਕਾਹਲ 'ਚ ਚੁੱਕਿਆ ਗਿਆ ਕਦਮ ਔਰ ਆਪਣੇ ਇਲੈਕਸ਼ਨ ਨੂੰ ਕੈਸ਼ ਕਰਨ ਲਈ। ਠੀਕ ਹੈ ਜੀ, ਜੇ ਬਾਈ ਉਹ ਸੱਚੇ ਸੀ ਤਾਂ ਭਾਈ ਜਿਹੜੇ ਮੁੱਦੇ, ਜਿਹੜਾ ਉਹਨਾਂ ਪੰਜ ਸਾਲ ਵਿਕਾਸ ਕੀਤਾ, ਜਿਹੜਾ ਕੰਮ ਕੀਤਾ, ਉਹਨਾਂ ਤੇ ਉਹਨਾਂ ਨੂੰ ਇਲੈਕਸ਼ਨ ਲੜ ਲੈਣੀ ਚਾਹੀਦੀ ਸੀ। ਕੌਨਫੀਡੈਂਸ ਨਹੀਂ ਆਇਆ ਆਪਣੇ ਖੌਤੀ ਵਿਕਾਸ ਤੇ। ਇਹਦੇ ਨਾਲ ਮਤਲਬ ਲੋਕਾਂ ਨੂੰ ਕਿਹੜੇ ਮੁੱਦੇ ਜਜ਼ਬਾਤੀ ਤੌਰ ਤੇ ਟੁੰਬਦੇ ਨੇ, ਦੋ ਕਿਸਮ ਦੇ ਰੌਲੇ ਹੁੰਦੇ। ਇੱਕ ਤਾਂ ਵਿਕਾਸ ਤੁਹਾਡਾ ਜ਼ਮੀਨ ਨਾਲ ਜੁੜਿਆ ਹੋਇਆ, ਕਿਸਾਨ ਦਾ, ਮਜ਼ਦੂਰ ਦਾ, ਨੌਜਵਾਨ ਦਾ, ਛੋਟੇ ਲਘੂ ਉਦਯੋਗ ਦਾ, ਸ਼ਹਿਰੀ ਵਰਗ ਦਾ, ਦੁਕਾਨਦਾਰਾਂ ਦਾ ਤੁਹਾਡਾ ਰੁਜ਼ਗਾਰ, ਇਹ ਇਹ ਜੁੜੇ ਹੁੰਦੇ, ਹਕੀਕੀ ਹੁੰਦੇ ਆ। ਇਹ 'ਚ ਕੋਈ ਸਰਕਾਰ ਬੋਲੇ ਚਾਹੇ ਨਾ ਬੋਲੇ, ਕੋਈ ਵੀ ਸਰਕਾਰ ਇਹਨੂੰ ਹਕੀਕੀ ਸ਼ੋਹਾਂ ਦਿੰਦੀ ਆ ਤਾਂ ਲੋਕ ਉਹਨੂੰ ਚੰਗਾ ਸਮਝਦੇ ਹੁੰਦੇ ਆ। ਇਹਦਾ ਮਤਲਬ ਉਹਨਾਂ ਨੂੰ ਲੱਗਿਆ। ਇੱਕ ਉਹ ਮੁੱਦੇ ਹੁੰਦੇ ਆ ਜਿਹ 'ਚ ਲੋਕ ਜਜ਼ਬਾਤੀ ਮੋਹ ਵਹਾਅ 'ਚ ਬਹਿੰਦੇ ਹੁੰਦੇ ਆ, ਉਹਦਾ ਵਿਕਾਸ ਨਾ ਕੋਈ ਤੋ ਇਸ ਕਰਕੇ ਜਜ਼ਬਾਤੀ ਮੋਹ ਵਾਲੇ ਮੁੱਦੇ ਜਿਹੜੇ ਆ ਇਹ ਇਹ ਲਿਆਂਦੇ ਜਾ ਰਹੇ ਆ, ਇਹ ਨਾਅਰੇ ਦਿੱਤੇ ਜਾ ਰਹੇ। ਤੋ ਕੋਸ਼ਿਸ਼ ਇਹ ਰਹੀ ਆ ਬਸ ਸਾਡੀ ਹੈ ਵੀ ਜਿਹੜੀਆਂ ਉਹ ਗੱਲਾਂ ਕਰ ਰਹੇ ਨੇ ਵੀ ਠੀਕ ਹੈ ਵੀ ਜਿਵੇਂ ਅਫਗਾਨਿਸਤਾਨ ਤੋਂ, ਬੰਗਲਾਦੇਸ਼ ਤੋਂ, ਪਾਕਿਸਤਾਨ ਤੋਂ ਜਿਹੜੇ ਮਿਨੋਰਟੀਜ਼ ਨੇ, ਘੱਟ ਗਿਣਤੀਆਂ ਨੇ, ਉੱਥੇ ਜ਼ਬਰ ਹੋਣ ਕਰਕੇ ਉਹ ਉੱਥੇ ਛੱਡ ਕੇ ਆਈਆਂ ਇੰਡੀਆ ਦੇ ਵਿੱਚ, ਉਹਨਾਂ ਨੂੰ ਅਸੀਂ ਜਿਹੜੀ ਆ ਭਾਰਤ ਦੀ ਨਾਗਰਿਕਤਾ ਦੇ ਦਾਂਗੇ। ਠੀਕ ਆ ਬਾਈ। ਔਰ ਜੋ ਇਹ ਵੀ ਗੱਲਾਂ ਨੇ ਵੀ ਅਫਗਾਨਿਸਤਾਨ 'ਚ, ਬੰਗਲਾਦੇਸ਼ 'ਚ, ਪਾਕਿਸਤਾਨ ਦੇ ਵਿੱਚ ਘੱਟ ਗਿਣਤੀਆਂ ਨਾਲ ਜ਼ਬਰ ਹੋਇਆ, ਉੱਥੋਂ ਦੀਆਂ ਸਰਕਾਰਾਂ ਜਿਹੜੀ ਉਹ ਆਪਣੀ ਘੱਟ ਗਿਣਤੀ ਨੂੰ ਇਨਸਾਫ ਨਹੀਂ ਦੇ ਸਕੀਆਂ, ਇਹ ਇਹ 'ਚ ਕੋਈ ਰੌਲਾ ਨਹੀਂ ਹੈਗਾ, ਇਹ ਸਹੀ ਆ। ਉੱਥੇ ਘੱਟ ਗਿਣਤੀਆਂ ਦੀ ਗਿਣਤੀ ਘਟੀ ਆ, ਇਹ ਇਹ ਵੀ ਸੱਚ ਹੈਗਾ ਜਿਹੜੀ ਗੱਲ। ਹੁਣ ਦੇਖੋ ਮੰਨ ਲਈਏ ਗੱਲ, ਪਰ ਇਹਦਾ ਕੀ ਮਤਲਬ ਹੈਗਾ ਵੀ ਜੋ ਕੁਝ ਉਹਨਾਂ ਮੁਲਕਾਂ 'ਚ ਹੋ ਰਿਹਾ, ਠੀਕ ਹੈ ਜੀ, ਸਾਡੇ ਮੁਲਕ 'ਚ ਵੀ ਉਹ ਹੋਵੇ। ਸਾਡਾ ਮੁਲਕ ਭਾਰਤ ਰਾਜਾਂ ਦਾ ਸਮੂਹ ਆ, ਅਰੇ ਧਰਮ ਨਿਰਪੱਖ ਮੁਲਕ ਆ, ਇਹਦਾ ਸੰਵਿਧਾਨ, ਇਹਦਾ ਕਾਇਦਾ ਕਾਨੂੰਨ ਹਰ ਇੱਕ ਨੂੰ ਇੱਥੇ ਜੀਣ ਦਾ, ਰਹਿਣ ਦਾ ਉਹਦੇ ਮੌਲਿਕ ਅਧਿਕਾਰ ਨੇ। ਦੋ ਗੱਲਾਂ ਭਾਈ, ਇਸ ਕਰਕੇ ਅਸੀਂ ਆਪਣੀਆਂ ਮਿਨੋਰਟੀਆਂ ਨੂੰ ਇੱਥੇ ਨਿਸ਼ਾਨਾ ਬਣਾਈਏ। ਉਹਦੇ ਵਿੱਚ ਜਿਹੜਾ ਪਹਿਲਾ ਜਿਹਾ ਵੀ ਜਿਹੜੇ ਗੈਰ ਮੁਸਲਮ ਨੇ ਉਹਨਾਂ ਨੂੰ ਭਾਰਤ ਦੀ ਨਾਗਰਿਕਤਾ ਦਿੱਤੀ ਜਾਊ।
ਹਜੇ ਇਹਦੇ ਹਤਮੀ ਨਹੀਂ। ਫਿਰ ਵੀ ਭਾਈ ਇਹ ਵਿਚਾਰ ਵਾਲਾ ਵਿਸ਼ਾ ਵਾ, ਸਾਰੀ ਗੱਲ ਤਾਂ ਇਹਦੇ ਤੇ ਵਿਚਾਰ ਕੇ ਹੀ ਸੰਭਵ ਹੈਗੀ ਵੀ ਕੀ ਕਿਹੜੇ ਮਸਲੇ ਤੋਂ ਉਹਨਾਂ ਨੋਟੀਫਾਈ ਕੀਤਾ ਵਾ, ਸਾਰੀ ਗੱਲ ਸਾਹਮਣੇ ਆ ਜਾਊਗੀ। ਤੋ ਇਸ ਕਰਕੇ ਭਲਾ ਜੇ ਇੰਨਾ ਚੰਗਾ ਫੈਸਲਾ ਸੀਗਾ, ਫਿਰ ਤੁਹਾਨੂੰ ਸੰਵੇਦਨਸ਼ੀਲ ਏਰੀਏ ਦੇ ਵਿੱਚ ਅਰਧ ਸੈਨਿਕ ਫੋਰਸ ਕਿਉਂ ਲਾਉਣੀਆਂ ਪੈ ਗਈਆਂ? ਅਸੀਂ ਤਾਂ ਭਾਈ ਫਿਰ ਅਪੀਲ ਕਰਾਂਗੇ ਬਾਈ, ਕਿਸੇ ਨੂੰ ਲੱਗਦਾ ਇਹ ਕਾਨੂੰਨ ਕਾਇਦਾ ਠੀਕ ਨਹੀਂ ਹੈਗਾ, ਉਹਨਾਂ ਦਾ ਹੱਕ ਆ ਇਹਦਾ ਵਿਰੋਧ ਕਰਨਾ, ਪਰ ਪੀਸਫੁਲੀ ਢੰਗ ਨਾਲ। ਭਾਈਚਾਰਕ ਸਾਂਝ ਹਿੰਦੁਸਤਾਨ ਦੇ ਵਿੱਚ ਨਹੀਂ ਸਾਡੀ ਜਿਹੜੀ ਟੁੱਟਣੀ ਚਾਹੀਦੀ, ਇਹ ਸਾਡਾ ਮੰਨਣਾ ਵਾ। ਪਰ ਸਰਕਾਰ ਨੇ ਐਨ ਜਾ ਕੇ ਮੌਕੇ ਤੇ ਕਿਸਾਨ ਅੰਦੋਲਨ, ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਦਾ ਨੁਕਸਾਨ ਕਰਨ ਵਾਸਤੇ ਇਹ ਵਿੱਚ ਮੁੱਦਾ ਵਾੜਿਆ ਹੈਗਾ। ਔਰ ਇਹ ਤੋਂ ਅਗਾਂਹ ਜਿਵੇਂ ਅਦਾਲਤ ਦੇ ਵਿੱਚ ਇਲੈਕਟ੍ਰੋਨਿਕ ਜਿਹੜਾ ਉਹ ਬਾਉਂਡ ਆ, ਜਿਹੜੇ ਉਹ ਪੈਸੇ ਜਿਹੜੇ ਆ ਕੰਪਨੀਆਂ ਜਿਹੜੀਆਂ ਨੇ, ਜਿਹੜੇ ਉਹ ਪਾਰਟੀਆਂ ਨੂੰ ਸਪੋਰਟ ਕਰਦੀਆਂ ਨੇ, ਜਿਹੜਾ ਚੰਦਾ ਦਿੰਦੀਆਂ ਨੇ, ਉਹਨੂੰ ਜਨਤਕ ਕਰਨ ਵਾਲੇ ਮਸਲੇ ਦੇ ਉੱਤੇ ਸਰਕਾਰ ਬੁਰੀ ਤਰ੍ਹਾਂ ਫਸੀ ਆ ਵੀ ਜਿੰਨਾ ਜਿੰਨਾ ਵੀ ਲੋਕਾਂ ਨੇ ਭਾਜਪਾ ਨੂੰ ਜਾਂ ਕਿਸੇ ਵੀ ਪਾਰਟੀ ਨੂੰ ਪੈਸੇ ਦਿੱਤੇ ਨੇ, ਉਹ ਜਨਤਕ ਕੀਤੇ ਜਾਣ। ਉਹਦੇ ਵਿੱਚ ਵੀ ਸੁਪਰੀਮ ਕੋਰਟ ਵਿੱਚ ਬੁਰੀ ਤਰ੍ਹਾਂ ਫਸੀ ਪਈ ਸੀ ਭਾਜਪਾ ਸਰਕਾਰ। ਤੋਂ ਇਹਨਾਂ ਕਿਸਾਨ ਮਜ਼ਦੂਰ ਅੰਦੋਲਨ ਸਭ ਤੋਂ ਇੱਕ ਨੰਬਰ ਤੇ ਇਹ ਮੁੱਦਿਆਂ ਤੋਂ ਜਾਨ ਬਚਾਉਣ ਲਈ ਆਹ ਮੁੱਦਾ ਵਿੱਚ ਵਾੜਿਆ ਗਿਆ ਵਾ। ਚਲੋ, ਔਰ ਇਸ ਕਰਕੇ ਜਿਵੇਂ ਸੇਕ ਲੱਗ ਰਿਹਾ ਹੈ ਵੀ ਸਾਡੇ ਕੋਲ ਸ਼ਾਇਦ ਜਿੱਤਿਆ ਨਹੀਂ ਜਾਣਾ ਹੈਗਾ, ਇਹ ਚੀਜ਼ਾਂ ਤਾਂ ਤੁਹਾਡੇ ਸਾਹਮਣੇ ਹੀ ਹੈਗੀਆਂ। ਤੋ ਇਸ ਕਰਕੇ ਭਰਾਓ ਬੁਰੀ ਤਰ੍ਹਾਂ ਫਸੀ ਹੋਈ ਆ ਸਰਕਾਰ। ਇਸ ਕਰਕੇ ਤੁਸੀਂ ਲੰਮੇ ਦਾ ਤੋਂ ਅੰਦੋਲਨ ਚੱਲਣ ਵਾਸਤੇ ਆਪਣੀਆਂ ਤਿਆਰੀਆਂ ਪੂਰੀਆਂ ਕਰ ਲਓ। ਔਰ ਇਹ ਅੰਮ੍ਰਿਤਸਰ ਜ਼ਿਲ੍ਹਾ ਖਾਸ ਕਰਕੇ ਦਸ, ਵੀਹ ਤੇ ਤੀਹ ਨੂੰ, ਜੇ ਹੋਰ ਕੋਈ ਜ਼ਿਲ੍ਹਿਆਂ ਦਾ ਪ੍ਰਬੰਧ ਹੋਊ, ਇਹ ਆਪਣੇ ਜਥੇ ਤੋਰਿਆ ਕਰੂਗਾ। ਸਾਨੂੰ ਸਾਰਾ ਗਰਮੀਆਂ ਦਾ ਸਾਜੋ ਸਮਾਨ, ਸਭ ਤੋਂ ਵੱਡੀ ਗੱਲ ਜੇ ਅੰਦੋਲਨ ਜਿੱਤਣਾ, ਜਾ ਵੀ ਰਹੀਆਂ ਸਾਡੀਆਂ ਮਾਤਾਵਾਂ ਭੈਣਾਂ, ਔਰ ਗਾਂਹ ਵੀ ਮਾਤਾਵਾਂ ਭੈਣਾਂ ਬਰਾਬਰੀ ਤੇ ਜਾਣ। ਦੇਖੋ, ਜੇ ਆਪਣੀਆਂ ਨਸਲਾਂ ਤੇ ਫਸਲਾਂ ਦੀ ਲੜਾਈ ਜਿੱਤਣੀ ਆ ਤਾਂ ਭਾਈ ਫਿਰ ਇਹ ਮਾਤਾਵਾਂ ਭੈਣਾਂ ਦੀ ਹਾਜ਼ਰੀ ਫੁੱਲ ਲੱਗਣੀ ਚਾਹੀਦੀ ਆ। ਇਹ ਤੋਂ ਗਾਹਾਂ ਕਿ ਪੰਜਾਬ ਸਰਕਾਰ ਵੀ ਸਪਸ਼ਟ ਕਰੇ ਵੀ ਕਿ ਉਹਨਾਂ ਨੇ ਕੇਂਦਰ ਸਰਕਾਰ ਨੂੰ ਲਿਖਤੀ ਦਿੱਤਾ ਹੈਗਾ ਵੀ ਸਾਨੂੰ ਕੇਂਦਰੀ ਰਿਜ਼ਰਵ ਫੋਰਸਾਂ ਚਾਹੀਦੀਆਂ। ਜੇ ਦਿੱਤਾ ਹੈਗਾ ਤਾਂ ਮੁੱਖ ਮੰਤਰੀ ਸਾਹਿਬ ਸਪਸ਼ਟ ਕਰਨ ਵੀ ਕੀ ਲੋੜ ਪੈ ਗਈ, ਤੁਹਾਨੂੰ ਆਪਣੀ ਪੰਜਾਬ ਪੁਲਿਸ ਤੇ ਯਕੀਨ ਮੁੱਕ ਗਿਆ ਵੀ ਤੁਸੀਂ ਗਾਹਾਂ ਇਲੈਕਸ਼ਨ ਕਰਾ ਲਓਗੇ, ਜਾਂ ਇਹਦੇ ਕੀ ਰੀਜਨ ਨੇ? ਚਲੋ ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਪਸ਼ਟ ਹੋਵੇ। ਇਹ ਤੋਂ ਗਾਹਾਂ ਗਰਮੀਆਂ ਦੇ ਵਿੱਚ ਅਸੀਂ ਪੰਜਾਬ ਸਰਕਾਰ ਜਿਹੜੀ ਔਰ ਉਹਨੂੰ ਕਹਿਣਾ ਚਾਹੁੰਦੇ ਹਾਂ, ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਕੇਜਰੀਵਾਲ ਜੀ, ਭਾਈ ਉੱਥੇ ਬਿਜਲੀ ਦੀ ਬਹੁਤ ਲੋੜ ਆ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਤੇ।
ਉੱਥੇ ਜਿਹੜੇ ਟਰਾਂਸਫਾਰਮਰ ਛੋਟੇ ਨੇ ਉਹਨਾਂ ਨੂੰ ਵੱਡੇ, ਭਾਵੇਂ ਅਸੀਂ ਦਿੱਲੀ ਮੋਰਚਾ ਲਾਇਆ ਸੀ, ਸਾਨੂੰ ਬਿਜਲੀ ਦੀ ਕੋਈ ਸਮੱਸਿਆ ਨਹੀਂ ਸੀ ਹੈਗੀ। ਜਿਹੜੀ ਕਹਿੰਦੇ ਅਸੀਂ ਸਪੋਰਟ ਕਰਦੇ ਕਿਸਾਨਾਂ ਦੀ, ਉਹ ਸਪਸ਼ਟ ਕਰਨ ਵੀ ਉੱਥੇ ਬਿਜਲੀ ਦੇ ਟਰਾਂਸਫਾਰਮਰ ਇਹਨਾਂ ਕੋਲ ਵਾਧੂ ਹੁੰਦੇ, ਉੱਥੇ ਲਾ ਕੇ ਪੂਰੀ ਤਰ੍ਹਾਂ ਬਿਜਲੀ ਸੁਚਾਰੂ ਰੂਪ ਵਿੱਚ, ਕਿਉਂਕਿ ਪੱਖੇ ਵੀ ਚੱਲਣੇ ਆ, ਹੋਰ ਗਰਮੀਆਂ ਦਾ ਸਮਾਨ ਆਉਣਾ, ਇਸ ਕਰਕੇ ਬਿਜਲੀ ਦੀ ਬਹੁਤ ਲੋੜ ਹੁੰਦੀ ਆ। ਜਾਂ ਜਿਹੜੀ ਉੱਥੇ ਚੌਂਕੀ ਸੀਗੀ ਉੱਥੇ ਟਰਾਂਸਫਾਰਮਰ ਨਿੱਕਾ ਵਾ, ਉਹ ਉਹਨਾਂ ਨੇ ਬਾਈ ਉੱਥੇ ਕਿਸਾਨਾਂ ਦੀ ਤਾਰ ਨਹੀਂ ਲੱਗਣ ਦਿੱਤੀ ਹੈਗੀ, ਉਹਨਾਂ ਨੇ ਕਿਸਾਨਾਂ ਦੀ ਤਾਰ ਨਹੀਂ ਲੱਗਣ ਦਿੱਤੀ ਹੈਗੀ ਉਸ ਚੌਂਕੀ ਤੇ। ਉਹ ਟਰਾਂਸਫਾਰਮਰ ਵੱਡਾ ਕੀਤਾ ਜਾ ਸਕਦਾ, ਵੱਖਰੇ ਟਰਾਂਸਫਾਰਮਰ ਰੱਖੇ ਜਾ ਸਕਦੇ ਆ। ਇਹਦਾ ਮਤਲਬ ਨਿਰਦੇਸ਼ ਪਿੱਛੋਂ ਨਹੀਂ ਹੈਗੇ। ਤਾਂ ਅਸੀਂ ਕੇਜਰੀਵਾਲ ਨੂੰ ਕਹਿੰਦੇ ਬਾਈ ਜੇ ਦਿੱਲੀ 'ਚ ਬੱਤੀ ਵਾਧੀ ਰਹੀ ਸੀ ਤੇ ਇੱਥੇ ਵੀ ਬਿਜਲੀ ਸ਼ੰਭੂ ਬਾਰਡਰ ਦੇ ਵਿੱਚ ਵੱਡੀ ਕਰੋ। ਤੇ ਜਿਹੜਾ ਕੇਜਰੀਵਾਲ ਸਾਹਿਬ ਉਹਨਾਂ ਦਾ ਹਰਿਆਣੇ 'ਚ ਬਿਆਨ ਸੀਗਾ ਵੀ ਕਿਸਾਨਾਂ ਨੂੰ ਐਰਕੀ ਹੰਝੂ ਗੈਸ ਦਿੱਤੇ, ਕੇਜਰੀਵਾਲ ਦੀ ਸਹੀ ਬੋਲੋ, ਕੱਲਾ ਹੰਝੂ ਗੈਸ ਨਹੀਂ, ਗੋਲੀਆਂ ਵੀ ਸਿੱਧੀਆਂ ਮਾਰੀਆਂ ਵਾ ਸਾਨੂੰ, ਠੀਕ ਆ। ਔਰ ਉਹ ਵੀ ਡਰੋਨ ਜੇ ਇਸਰਾਇਲ ਦੇ ਮੰਗਾਏ, ਡਰੋਨਾਂ ਤੋਂ ਹੰਝੂ ਗੈਸ, ਰਬੜ ਦੀਆਂ ਗੋਲੀਆਂ, ਸਾਰੀ ਗੱਲ ਕਹੋ ਨਾ। ਤੁਸੀਂ ਅੱਧੀ ਗੱਲ ਲੁਕਾਉਂਦੇ ਕਿਉਂ ਜੋ ਭਾਜਪਾ ਕੋ ਡਰਦੇ ਹੋਏ? ਸਾਰੀ ਗੱਲ ਕਹੋ, ਜੇ ਵੀ ਆਲੋਚਨਾ ਹੀ ਕਰਨੀ ਹੈ ਕਿਸੇ ਦੀ ਤਾਂ ਸਪਸ਼ਟ ਹੋ ਸਕੇ। ਸੋ ਕਿਉਂਕਿ ਤੁਹਾਡੀ ਮੰਨੀ ਜਾਣੀ ਆ, ਪੰਜਾਬ ਸਰਕਾਰ ਨੇ ਤੁਹਾਡੀ ਮੰਨਣੀ ਆ, ਤੁਹਾਡੀ ਸਰਕਾਰ ਹੈ, ਇਸ ਕਰਕੇ ਤੁਸੀਂ ਜਿੰਨੇ ਵੀ ਬਾਰਡਰਾਂ ਤੇ ਕੱਲ੍ਹ ਨੂੰ ਤੀਸਰੇ ਬਾਰਡਰ ਤੇ ਵੀ ਲੋਕ ਚਲੇ ਗਏ ਆ, ਜਾ ਰਹੇ ਆ, ਤਿਆਰੀ ਆ, ਜਿੰਨੇ ਵੀ ਬਾਰਡਰਾਂ ਤੇ ਮੋਰਚਾ ਚੱਲਦਾ ਉੱਥੇ ਬਿਜਲੀ ਦਾ ਪ੍ਰਬੰਧ ਪੰਜਾਬ ਸਰਕਾਰ ਸੁਚਾਰੂ ਰੂਪ ਵਿੱਚ ਕਰਕੇ ਦਿਖੇ, ਨਹੀਂ ਕਰੂਗੀ ਉਹ ਵੀ ਦੱਸ ਦਾਂਗੇ, ਫਿਰ ਅਸੀਂ ਦੇਖਾਂਗੇ ਕਿਵੇਂ ਕਰਵਾਉਣਾ ਬਾਈ। ਵੀ ਹੁਣ ਤੁਹਾਡੇ ਬਿਜਲੀ ਦਫ਼ਤਰ ਘੇਰਨੇ ਪੈਣੇ ਆ ਜਾਂ ਤੁਹਾਡਾ ਐਮ ਡੀ ਦਾ ਦਫ਼ਤਰ ਘੇਰਨਾ ਪੈਣਾ ਪਟਿਆਲੇ ਵਾਲਾ, ਦੇਖ ਲਿਓ, ਇਹ ਤੇ ਕਰਵਾਵਾਂਗੇ ਸਾਰਾ ਕੁਝ। ਸੋ ਇਹਦੇ ਨਾਲ ਹੁਣ ਅਸੀਂ ਅੰਮ੍ਰਿਤਸਰ ਦੇ ਵਿੱਚ ਜਾ ਕੇ ਜਾਇਜ਼ੇ ਲੈ ਕੇ ਸਾਰੇ ਪ੍ਰਬੰਧ ਕਰਾਂਗੇ ਔਰ ਵੱਧ ਤੋਂ ਵੱਧ ਜਿਹੜੀ ਆ ਆਪਣੀ ਸੰਖਿਆ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਵਧਾਈ ਜਾਵੇ। ਅਸੀਂ ਅੱਜ ਆਪਣੇ ਕਿਸਾਨ ਮਜ਼ਦੂਰ ਮੋਰਚਾ ਫੋਰਮ ਦੀ ਵੀ ਮੀਟਿੰਗ ਕਰਨੀ ਆ, ਸਾਂਝੀਆਂ ਮੀਟਿੰਗਾਂ ਵੀ ਹੋਣਗੇ। ਸੋ ਇੱਕ ਦੋ ਦਿਨਾਂ ਦੇ ਵਿੱਚ ਅਗਲੀ ਰਣਨੀਤੀ ਮੋਰਚੇ ਦੀ ਦੋਵਾਂ ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਦੀ ਕੀ ਹੋਊਗੀ, ਇਹ ਜਨਤਾ ਦੇ ਸਾਹਮਣੇ ਆ ਜਾਣੀ ਆ। ਔਰ ਦੇਖੋ ਜਿਹੜੇ ਕਹਿੰਦੇ ਸੀ ਵੀ ਇਹ ਜਿਹੜੇ ਮੋਰਚੇ ਵਾਲੇ ਇਹ ਫਸ ਗਏ ਆ, ਉਹ ਬਈ ਅਸੀਂ ਕਿਵੇਂ ਫਸ ਗਏ? ਅਸੀਂ ਕੋਈ ਫਸੇ ਨਹੀਂ ਹੈਗੇ, ਸਰਕਾਰ ਫਸਾ ਲਈ ਆ। ਜਿਹੜੀ ਸਰਕਾਰ ਨੇ ਫੈਸਲਾ ਕੀਤਾ ਸੀ ਵੀ ਸਾਨੂੰ ਬਾਰਡਰਾਂ ਤੇ ਰੋਕਣਾ ਵਾ, ਵੀ ਇਹਨਾਂ ਨੂੰ ਪੰਜਾਬ ਚੋਂ ਗਾਂਹ ਨਹੀਂ ਨਿਕਲਣ ਦੇਣਾ, ਅੰਦੋਲਨ ਜਿੱਥੇ ਲੋਕਾਂ ਦੀ ਵੱਡੀ ਲਾਮਬੰਦੀ ਕਰਕੇ ਮਸ਼ਹੂਰ ਹੋਇਆ, ਉਸ ਤੋਂ ਵੱਧ ਅੰਦੋਲਨ ਤੋਂ ਪਹਿਲੋਂ ਜਿਹੜੇ ਪੰਜ ਦਿਨ ਇਹ ਨਲਾਇਕੀ ਸਰਕਾਰ ਦੀ, ਜਿਵੇਂ ਹਾਈਵੇ ਤੇ ਦੀਵਾਰਾਂ ਕੱਢੀਆਂ ਗਈਆਂ, ਸ਼ੰਭੂ ਤੇ, ਖਨੌਰੀ ਤੇ, ਡੱਬਵਾਲੀ ਤੇ, ਗੰਗਾ ਨਗਰ ਵਾਲੇ ਰਾਜਸਥਾਨ ਵਾਲੇ ਸੜਕਾਂ ਤੇ ਬੈਰੀਕੇਡ, ਜਿਵੇਂ ਦੀਵਾਰਾਂ ਕੱਢੀਆਂ ਗਈਆਂ, ਜਿਵੇਂ ਕਿੱਲ ਕਾਂਡੀਆਂ ਲਾਈਆਂ ਗਈਆਂ, ਜਿਵੇਂ ਪ੍ਰਬੰਧ ਅਰਧ ਸੈਨਿਕਾਂ ਦੇ ਕੀਤੇ ਗਏ ਔਰ ਬਾਰਡਰਾਂ ਤੋਂ ਸੌ ਸੌ ਕਿਲੋਮੀਟਰ ਤਿੰਨ ਤਿੰਨ ਨਾਕੇ ਲਾਏ ਗਏ, ਦਿੱਲੀ ਨੂੰ ਘੇਰਾ ਪਾਇਆ ਗਿਆ, ਇਸ ਨਾਲ ਜ਼ਿਆਦਾ ਮਸ਼ਹੂਰ ਹੋਇਆ ਅੰਦੋਲਨ ਬਾਈ। ਸਰਕਾਰ ਆ ਫਸੀ। ਹੁਣ ਦੇਖੋ, ਸਾਨੂੰ ਰੋਕ ਤਾਂ ਲਿਆ, ਮੰਨ ਗਏ, ਜਿੰਨਾ ਜ਼ਬਰ ਕੀਤਾ ਉਹਨੇ ਦੁਨੀਆ ਤੱਕ ਅੰਦੋਲਨ ਨੂੰ ਪਹੁੰਚਾਇਆ। ਇਹ ਉਹ ਪਹਿਲੋਂ ਕਰਨ ਵੀ ਇਹ ਮੋਦੀ ਦੀ ਪਾਲਿਸੀ ਜਿਹੜੀ ਉਹ ਕਹਿੰਦਾ ਅਸੀਂ ਸਭ ਤੋਂ ਵਧੀਆ ਸੋਚਦੇ, ਫਸੇ ਆ। ਹੁਣ ਬਾਈ ਅਸੀਂ ਬਾਰਡਰਾਂ ਤੇ ਬੈਠੇ। ਹੁਣ ਮੈਨੂੰ ਇਹ ਦੱਸੋ ਵੀ ਹੁਣ ਦੁਨੀਆ ਕੀ ਕਹਿ ਰਹੀ, ਅਸੀਂ ਤਾਂ ਨਹੀਂ ਰਾਹ ਰੋਕੇ ਹੈਗੇ, ਅਸੀਂ ਤਾਂ ਰਾਹ ਰੋਕੇ ਹੀ ਨਹੀਂ ਹੈਗੇ, ਨਾ ਕਹਿੰਦੇ ਆ ਰਾਹ ਰੋਕਣੇ ਆ, ਅਸੀਂ ਤਾਂ ਰਾਜਧਾਨੀ ਜਾਣਾ ਚਾਹੁੰਦੇ ਆ। ਹੁਣ ਜੇ ਪੰਜਾਬ ਦੀ ਸਾਰੀ ਆਰਥਿਕਤਾ ਤੇ ਇਹਦਾ ਮਾੜਾ ਅਸਰ ਹੈ, ਹਰਿਆਣੇ ਦੀ ਆਰਥਿਕਤਾ ਤੇ, ਦਿੱਲੀ ਨੂੰ ਘੇਰਾਬੰਦੀ ਹੋਈ ਆ, ਇਹ ਕੀ ਜਵਾਬ ਦੇ ਸਕਦੇ ਨੇ ਤੇ ਕੀ ਨੈਤਿਕਤਾ ਵਾ ਵੀ ਕਿਉਂ ਬੰਦ ਕਰਾ ਕੇ ਰੱਖਿਆ? ਕੋਈ ਜਵਾਬ ਨਹੀਂ ਹੈਗਾ, ਫਸੇ ਪਏ ਆ। ਇਹ ਗਲੇ ਦੀ ਹੱਡੀ ਬਣ ਗਏ ਬਾਈ। ਸ਼ੰਭੂ ਤੇ ਖਨੌਰੀ ਬਾਰਡਰ, ਹਰਿਆਣਾ ਦੇ ਪੰਜਾਬ ਦੇ ਬਾਰਡਰ ਜਿਹੜੀ ਕੌਮਾਂਤਰੀ ਸਰਹੱਦ ਵਰਗੇ ਲੱਗ ਰਹੇ ਆ, ਇਹ ਗਲੇ ਦੀ ਹੱਡੀ ਬਣ ਗਏ। ਹੁਣ ਇਸੇ ਕਰਕੇ ਚੋਣ ਜਾਬਤਾ ਖਿੱਚਣਾ ਪੈ ਰਿਹਾ, ਜ਼ੋਰ ਲੱਗ ਰਿਹਾ ਪੂਰਾ, ਅਕਾਲੀ ਦਲ ਦੇ ਥਰੂ ਲੱਗ ਰਿਹਾ ਵੀ ਗੱਠਜੋੜ ਕਰਨ ਤੋਂ ਪਹਿਲੋਂ ਪਹਿਲੋਂ ਕਿਵੇਂ ਕਿਸਾਨਾਂ ਨਾਲ ਨਿਪਟਿਆ ਜਾਵੇ। ਕੋਈ ਨਹੀਂ, ਪ੍ਰਧਾਨ ਮੰਤਰੀ ਜੀ ਪਹਿਲੇ ਅੰਦੋਲਨ 'ਚ ਵੀ ਉਹਨਾਂ ਵੱਲੋਂ ਐਲਾਨ ਹੋਏ ਸੀ ਹੈਗੇ ਆ ਵੀ ਟਾਈਮ ਤੁਸੀਂ ਖਿੱਚ ਕੇ ਖੜਨਾ, ਗਾੜੀ ਕਰ ਲਓ ਬਈ, ਨਿਬੇੜ ਲਓ, ਅਸੀਂ ਕਿਹੜਾ ਨੇ ਨਾ ਨਿਬੇੜੋ। ਸੋ ਜੇ ਕੋਡ ਆਫ ਕੰਡਕਟ ਲੱਗਦਾ ਵਾ ਤੇ ਕੀ ਇਲੈਕਸ਼ਨ ਕਮਿਸ਼ਨ ਹੈ ਹੀ ਸਾਡੀਆਂ ਰਾਹ ਰੋਕ ਕੇ ਖੜੂਗਾ? ਉਹਦਾ ਸੰਵਿਧਾਨਕ ਅਦਾਰਾ। ਇਸ ਕਰਕੇ ਬਾਈ ਬੁਰੀ ਫਸੀ ਆ ਸਰਕਾਰ। ਸੋ ਇਸ ਕਰਕੇ ਅਸੀਂ ਲੰਮਾ ਲੜਨ ਦਾ, ਅਸੀਂ ਫਸੇ ਨਹੀਂ, ਅਸੀਂ ਮੋਦੀ ਸਰਕਾਰ ਫਸਾ ਲਈ ਆ ਔਰ ਪੂਰੇ ਦੇਸ਼ ਵਿੱਚ, ਪੂਰੀ ਦੁਨੀਆ ਵਿੱਚ ਅੰਦੋਲਨ ਖੜਾ ਕਰਕੇ ਰੱਖ ਦਿੱਤਾ। ਔਰ ਇਹ ਸਾਰੇ ਨੈਰੇਟਿਵ ਅਖੌਤੀ ਬੁੱਧੀਜੀਵੀਆਂ ਦੇ ਜੱਜਮੈਂਟਾਂ ਖਤਮ ਕਰ ਦਿੱਤੀਆਂ ਗਈਆਂ ਵੀ ਪੰਜਾਹ ਸਾਲ ਬਾਅਦ ਅੰਦੋਲਨ ਬਣਦਾ ਹੁੰਦਾ, ਅੰਦੋਲਨ ਏਡੀ ਛੇਤੀ ਨਹੀਂ ਜਿੱਤਿਆ ਜਾਂਦਾ ਹੁੰਦਾ। ਜਿਹੜੇ ਕਹਿੰਦੇ ਆ ਤੁਸੀਂ ਸਰਕਾਰ ਦੀ ਤਾਕਤ ਨੂੰ ਅੰਗ ਨਹੀਂ ਸਕੇ, ਉਹ ਆਉਣ ਵਾਲਾ ਸਮਾਂ ਦੱਸ ਦੂ। ਅਸੀਂ ਅੰਗ ਕੇ ਹੀ ਤੁਰੇ ਆ। ਉਹ ਜਿੱਡੇ ਵੱਡੇ ਸਾਡੇ ਮਸਲੇ ਆ, ਜਿੱਡੀਆਂ ਵੱਡੀਆਂ ਸਾਡੀਆਂ ਮੰਗਾਂ ਵਾ, ਇਹ ਬਈ ਲੰਮੇ ਦਾਅ ਤੋਂ ਹੀ ਜਿੱਤੀਆਂ ਜਾ ਸਕਦੀਆਂ। ਅੰਦੋਲਨ ਕਦੋਂ ਸ਼ੁਰੂ ਕਰਨਾ, ਕਦੋਂ ਨਹੀਂ ਕਰਨਾ, ਇਹ ਜਥੇਬੰਦੀਆਂ ਦੇ ਆਪ ਦੇ ਜਾਇਜ਼ੇ ਹੁੰਦੇ ਆ। ਹਾਂ, ਕਿਸੇ ਦੀ ਅੱਡ ਅੱਡ ਜੱਜਮੈਂਟ ਹੋ ਸਕਦੀ ਆ, ਅੰਦੋਲਨ ਨਹੀਂ ਖੜਾ ਹੋ ਸਕਦਾ ਇਹ ਤੇ ਖਤਮ ਕਰ ਦਿੱਤੀ ਅਸੀਂ ਬਈ। ਅੰਦੋਲਨ ਜਿੱਤਣ ਵਾਲੀ ਗੱਲ ਹਾਲੇ ਸਟੈਂਡ ਕਰਦੀ ਆ। ਅੰਦੋਲਨ ਕਦੋਂ ਜਿੱਤਿਆ ਜਾਊਗਾ ਬਾਈ ਇਹ ਤਾਂ ਸਪਸ਼ਟ ਨਹੀਂ, ਪਰ ਅੰਦੋਲਨ ਜਿੱਤਿਆ ਜਾ ਸਕਦਾ ਵਾ, ਇਹਨੇ ਵੀ ਨਹੀਂ ਜਾ ਸਕਦਾ।
ਬਾਈ ਇਹ ਕੀ ਜਿਹੜੀਆਂ ਮੰਗਾਂ ਵੱਡੀਆਂ ਵਿਸ਼ਾਲ ਹੋਣ, ਸਾਮਰਾਜੀ ਸੰਸਥਾਵਾਂ ਨਾਲ ਟਕਰਾਉਂਦੀਆਂ ਹੋਣ, ਲੋਕਾਂ ਨੂੰ ਲਾਮਬੰਦ ਕਰਕੇ ਲੋਕ ਕਿਸਾਨਾਂ ਮਜ਼ਦੂਰਾਂ ਨੂੰ ਇਹਨਾਂ ਸਰਕਾਰ ਜਿਹੜੇ ਹਾਕਮ ਆ ਉਹਨਾਂ ਦੇ ਖਿਲਾਫ ਨਿਸ਼ਾਨਾ ਬਣਾਉਣਾ ਔਰ ਵੱਡੀਆਂ ਮੰਗਾਂ ਵਾਸਤੇ ਲੰਮੇ ਸੰਘਰਸ਼ਾਂ 'ਚ ਪਾਉਣਾ, ਬਾਈ ਇਹ ਫਸਿਆ ਹੁੰਦਾ ਵਾ? ਇਹ ਫਸਿਆ ਨਹੀਂ ਹੁੰਦਾ, ਇਹੀ ਕੰਮ ਹੁੰਦਾ ਅੰਦੋਲਨਕਾਰੀਆਂ ਦਾ। ਇਸ ਕਰਕੇ ਬਾਈ ਅਸੀਂ ਕੋਈ ਫਸੇ ਨਹੀਂ ਹੋਏ, ਅਸੀਂ ਤਾਂ ਬਾਈ ਮੋਦੀ ਫਸਾ ਲਿਆ, ਇਹ ਫਸ ਗਿਆ ਸਾਡੇ ਚੱਕਰ 'ਚ। ਹੁਣ ਇਹ ਇਹ ਦੇਖਦੇ ਹਾਂ ਹੁਣ ਇਹ ਕਿਵੇਂ ਨਿਕਲਦਾ। ਇਹਦੇ ਗਲੇ 'ਚ ਟੀਆ, ਜੇ ਦਿੱਲੀ ਜਾਣ ਦਿੰਦਾ ਤਾਂ ਵੀ ਜਿੱਤਾਂਗੇ, ਜੇ ਰਾਹ 'ਚ ਰੋਕ ਰੱਖਦਾ ਤਾਂ ਵੀ ਜਿੱਤਾਂਗੇ। ਇਹਦੇ ਕੋਲ ਦੁਨੀਆ ਕੋਲੋਂ ਦੁਨੀਆ ਨੂੰ ਜਵਾਬ ਨਹੀਂ ਦਿੱਤਾ ਜਾਣਾ। ਜੇ ਰੋਕੇ ਸੀ ਤੇ ਉਦੋਂ ਕਿਉਂ ਰੋਕੇ ਸੀ? ਕੀ ਸਹੀ ਫੈਸਲਾ ਸੀ? ਜੇ ਦਿੱਲੀ ਜਾਣ ਦਿੱਤੇ ਆ ਤੇ ਹੁਣ ਸਹੀ ਫੈਸਲਾ ਸੀ? ਇਹਦੇ ਕੋਲ ਕੋਈ ਜਵਾਬ ਨਹੀਂ ਹੈਗਾ। ਪਰ ਇਹਦਾ ਪੋਲਾ ਪਤਲਾ ਫੈਸਲਾ ਨਹੀਂ ਅਸੀਂ ਹੋਣ ਦਿੰਦੇ। ਸਾਨੂੰ ਪਤਾ ਪੰਜਾਬੀਆਂ ਦਾ, ਅੰਦੋਲਨ ਵਿੱਚ ਜਿੱਤਾਂ ਹਾਰਾਂ ਹੁੰਦੀਆਂ ਹੁੰਦੀਆਂ ਨੇ। ਸਰਕਾਰ ਕੱਲ ਨੂੰ ਵੱਡਾ ਵਾਰ ਕਰ ਦੇ, ਪਰ ਅਮਨ ਪੀਸਫੁਲ ਬੈਠਿਆਂ ਤੇ ਵਾਰ ਕਰਕੇ ਕੁੱਟ ਕੇ ਘਲਾ ਦੇ, ਬਾਈ ਕਹਿ ਦਾਂਗੇ ਪੰਜਾਬੀਆਂ ਨੂੰ ਵੀ ਸਰਕਾਰ ਵੱਡੀ ਆ, ਸਰਕਾਰ ਤਗੜੀ ਆ। ਪਰ ਇਹ ਕਦੀ ਨਹੀਂ ਹੁੰਦਾ ਜਿਵੇਂ ਪੰਜਾਬੀਆਂ ਤੇ ਲੱਗਦੇ ਵੀ ਸੰਤਾਲੀ ਚ ਸਹੀ ਫੈਸਲਾ ਨਹੀਂ ਕਰ ਸਕੇ, ਇਹ ਲੱਗਦਾ ਪੰਜਾਬ ਦੀ, ਇਹ ਨਹੀਂ ਹੋਊਗਾ। ਪੋਲਾ ਪਤਲਾ ਮੋਦੀ ਜੀ, ਤੁਸੀਂ ਸਾਥੋਂ ਫੈਸਲਾ ਨਹੀਂ ਕਰਵਾ ਸਕਦੇ। ਇਹ ਸਾਡੀ ਕਮਿਟਮੈਂਟ ਆ ਪੰਜਾਬ ਤੇ ਦੇਸ਼ ਦੇ ਲੋਕਾਂ ਨੂੰ। ਔਰ ਜਿਵੇਂ ਰੇਲ ਰੋਕੋ ਅੰਦੋਲਨ ਤੁਹਾਡੀਆਂ ਅਰਧ ਸੈਨਿਕ ਫੋਰਸਾਂ, ਪੁਲਿਸ ਫੋਰਸਾਂ ਦੇ ਹੁੰਦਿਆਂ ਹੋਇਆਂ ਲੋਕ ਰੇਲਾਂ ਤੇ ਚੜੇ ਨੇ, ਇਹ ਦੇਸ਼ ਦਾ ਅੰਦੋਲਨ ਤੁਹਾਡਾ ਮੂੰਹ ਦਿਖਾਤਾ ਵੀ ਕਿਵੇਂ ਲੜੇ ਬਈ। ਸੋ ਅਗਲੇ ਅਗਲੇ ਦਿਨਾਂ ਤੁਸੀਂ ਹੋਰ ਦੇਖਿਓ, ਇਹ ਰੰਗ ਦੇਖਿਓ ਇਸ ਅੰਦੋਲਨ ਦੇ ਵੀ ਭਾਈ ਭਾਜਪਾ ਵਾਲਿਓ, ਭਾਜਪਾ ਦੇ ਗਠਜੋੜ ਵਾਲਿਓ, ਵੇਖਿਓ ਸਿਆਸੀ ਤੌਰ ਤੇ ਤੁਹਾਡੇ ਪੈਰਾਂ ਥੱਲੇ ਅੱਗ ਕਿਵੇਂ ਮੱਚਦੀ ਹੈ। ਦੇਖ ਲਓ, ਫੈਸਲੇ ਤੁਸੀਂ ਕਰਨੇ ਨੇ ਵੀ ਤੁਸੀਂ ਹੁਣੇ ਨਿਬੇੜਾ ਕਰਨਾ ਕਿ ਜਾਂ ਬਾਈ ਸਮਾਜ ਵਿੱਚੋਂ ਛੇਕੇ ਜਾਣਾ ਵਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਇਸ ਕਰਕੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਵੱਧ ਤੋਂ ਵੱਧ ਇਸ ਅੰਦੋਲਨ ਵਿੱਚ ਸ਼ਾਮਲ ਹੋਣ ਦਾ ਸੱਦਾ। ਖਨੌਰੀ, ਸ਼ੰਭੂ ਤੇ ਹੋਰਨਾਂ ਬਾਰਡਰਾਂ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ ਤੇ ਗਰਮੀਆਂ ਦਾ ਸੰਦ ਸਮਾਨ ਲੈ ਕੇ ਪਹੁੰਚੋ। ਇਸ ਕਰਕੇ ਲੋਕਾਂ ਦਾ ਧੰਨਵਾਦ ਵੀ ਹਰ ਪਿੰਡ ਦੀ ਟਰਾਲੀ ਉੱਥੇ ਖੜੀ ਹੋਣੀ ਚਾਹੀਦੀ ਆ। ਆਪਣੇ ਜਥੇ ਆਪਣੀ ਵਾਰੀ ਸਿਰ ਲੈ ਕੇ ਜਾਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।